ਜਿਵੇਂ ਹੀ ਲੋਕ ਸਭਾ ਚੋਣਾਂ ਲਈ ਤਰੀਕਾਂ ਦਾ ਐਲਾਨ ਹੋਇਆ, ਤਿਵੇਂ ਹੀ ਸਿਆਸੀ ਪਾਰਟੀਆਂ 'ਚ ਆਪਣੇ ਉਮੀਦਵਾਰ ਐਲਾਨਣ ਦੀ ਹੋੜ ਮਚ ਗਈ ਹੈ। ਚੋਣ ਜ਼ਾਬਤਾ ਲੱਗਦਿਆਂ ਹੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤੇ ਨੇ। ਪੰਜਾਬ ਏਕਤਾ ਪਾਰਟੀ ਦੇ ਆਰਜ਼ੀ ਪ੍ਰਧਾਨ SUKHPAL KHAIRA ਨੇ ਇੱਕ ਬੈਠਕ ਤੋਂ ਬਾਅਦ ਇਹਨਾਂ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਇਹਨਾਂ ਵਿੱਚ DR GANDHI ਪਟਿਆਲਾ ਤੋਂ, ਮਾਸਟਰ ਬਲਦੇਵ ਸਿੰਘ ਫਰੀਦਕੋਟ ਅਤੇ ਟਕਸਾਲੀਆਂ ਅਤੇ ਪੰਜਾਬ ਏਕਤਾ ਵਿੱਚ ਰੇੜਕੇ ਦਾ ਕਾਰਨ ਬਣੀ ਸ੍ਰੀ ਅਨੰਦਪੁਰ ਸਾਹਿਬ ਸੀਟ ਤੋਂ ਬਸਪਾ ਦੇ ਬਿਕਰਮ ਸਿੰਘ ਸੋਢੀ ਜ਼ੋਰ ਅਜ਼ਮਾਇਸ਼ ਕਰਨਗੇ।
ਸੋ ਅਸੀਂ ਅੱਜ ਸਾਰਿਆਂ ਦਾ ਜਿਹੜਾ ਸਾਡਾ ਕੰਸੈਂਸਸ ਹੋਇਆ ਉਹਨਾਂ ਸੀਟਸ ਬਾਰੇ, ਅੱਜ ਅਸੀਂ ਸਾਰੇ ਆਮ ਸਹਿਮਤੀ ਦੇ ਨਾਲ ਪੰਜਾਬ ਦੀਆਂ ਆਗਾਮੀ ਲੋਕ ਸਭਾ, ਦੇਸ਼ ਦੀਆਂ ਆਗਾਮੀ ਲੋਕ ਸਭਾ ਸੀਟਾਂ ਦਾ ਜੋ 19 ਮਈ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਲੋਕ ਸਭਾ ਦੇ ਉਮੀਦਵਾਰ ਐਲਾਨਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਇਹ ਪਟਿਆਲਾ ਤੋਂ ਦੁਬਾਰਾ ਚੋਣ ਲੜਨਗੇ। ਔਰ ਮੇਰਾ ਖਿਆਲ ਹੈ ਕਿ ਅਗਰ 545 ਐਮਐਲਏ ਐਮਪੀਆਂ ਦੇ ਵਿੱਚੋਂ ਕੋਈ ਅਕਾਊਂਟੇਬਲ ਤੇ ਟਰਾਂਸਪੇਰੈਂਟ ਐਮਪੀ ਦਾ ਕੰਮ ਦੇਖਣਾ ਹੋਵੇ ਤਾਂ ਉਹਦੇ ਚ ਡਾਕਟਰ ਧਰਮਵੀਰ ਗਾਂਧੀ ਜੀ ਆਊਟਸਟੈਂਡ ਕਰਦੇ ਨੇ। ਸੋ ਇਹਨਾਂ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਆਪਣਾ ਉਮੀਦਵਾਰ ਨੋਮੀਨੇਟ ਕੀਤਾ ਹੈ। ਇਸੇ ਤਰ੍ਹਾਂ ਹੀ ਜੋ ਪੰਜਾਬ ਦਾ ਇਸ ਵਕਤ ਵਾਤਾਵਰਣ ਹੈ, ਸੰਦਰਭ ਹੈ, ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਜਦੋਜਹਿਦ ਕੀਤੀ, ਮਨੁੱਖੀ ਅਧਿਕਾਰਾਂ ਦੀਆਂ ਲੜਾਈਆਂ ਲੜੀਆਂ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜੇ। ਉਸ ਦੇ ਤਹਿਤ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਉਮੀਦਵਾਰ ਐਲਾਨਦੇ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਉਹ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਨੇ। ਖਾਲੜਾ ਮਿਸ਼ਨ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਲਈ ਇਨਸਾਫ ਪਸੰਦੀ ਲਈ ਤੇ ਜੋ ਉਸ ਵਕਤ ਜ਼ੁਲਮ ਢਾਇਆ ਗਿਆ, ਜੋ ਫੇਕ ਇਨਕਾਊਂਟਰਸ ਹੋਏ, ਉਹ ਸਾਰੀ ਗੱਲ ਦੇ ਖਿਲਾਫ ਉਹਨਾਂ ਨੇ ਅੱਜ ਤੱਕ ਝੰਡਾ ਬੁਲੰਦ ਰੱਖਿਆ ਤੇ ਵੈਸੇ ਵੀ ਲੁਕਾਈ ਦੇ ਕੰਮ ਤੇ ਸਮਾਜਿਕ ਕੰਮਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇਸੇ ਤਰ੍ਹਾਂ ਹੀ ਮਨਵਿੰਦਰ ਸਿੰਘ ਗਿਆਸਪੁਰਾ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਜਾਵਾਂ, ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਨੇ, ਉਹ ਪੰਜਾਬ ਏਕਤਾ ਪਾਰਟੀ ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਜਿਹੜਾ ਇਹ ਖਡੂਰ ਸਾਹਿਬ ਦੀ ਸੀਟ ਹੈ, ਕਿਉਂਕਿ ਉੱਥੇ ਇੱਕ ਹੇਟਡ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਵਾ, ਸੋ ਸਾਨੂੰ ਪੂਰਨ ਆਸ ਹੈ ਕਿ ਜਿਹੜੇ ਸਹੀ ਪੰਥਕ ਸੋਚ ਵਾਲੇ ਲੋਕ ਨੇ, ਉਹ ਇਹਨਾਂ ਲੋਕਾਂ ਨੂੰ ਵੋਟ ਪਾਉਣਗੇ ਜਿਹੜੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਤੱਕ ਜਿਨ੍ਹਾਂ ਦੇ ਨਾਮ ਦੇ ਰਹੇ ਹਾਂ, ਉਹਨਾਂ ਦੀ ਕੰਟਰੀਬਿਊਸ਼ਨ ਹੈ। Unlike those people who are criminals in politics, we are going to announce and set up candidates ਜਿਨ੍ਹਾਂ ਦਾ ਕੋਈ ਮੀਨਿੰਗਫੁਲ ਕੰਟਰੀਬਿਊਸ਼ਨ ਹੈ to the society, to the state of Punjab. ਅਗਲਾ ਉਮੀਦਵਾਰ ਜਿਹੜਾ ਕਿ ਲੋਕ ਇਨਸਾਫ ਪਾਰਟੀ ਦਾ ਹੋਵੇਗਾ, ਮਨਵਿੰਦਰ ਸਿੰਘ ਗਿਆਸਪੁਰਾ। ਇਹ ਉਹ ਸ਼ਖਸ ਹੈ ਜਿਸ ਨੇ 1984 ਦੇ ਸਿੱਖ ਕਤਲੇਆਮ ਦਾ ਜੋ ਮੈਸੇਕਰ ਹੋਇਆ ਸੀਗਾ, ਉਹਦੇ ਚੋਂ ਜੋ ਹਰਿਆਣੇ ਦੇ ਵਿੱਚ ਹੋਂਦ ਚੱਲੜ ਦਾ ਮੈਸੇਕਰ ਸੀ, ਜਿਹੜਾ ਪੂਰੇ ਦਾ ਪੂਰਾ ਪਿੰਡ ਸਾੜ ਦਿੱਤਾ ਗਿਆ ਸੀਗਾ ਕਮਿਊਨਲ ਹੇਟਰੇਡ ਵਿੱਚ, ਉਹ ਸ਼ਾਇਦ ਉਸ ਦਾ ਕਦੀ ਖੁਲਾਸਾ ਹੀ ਨਾ ਹੁੰਦਾ, ਦੁਨੀਆ ਦੇ ਸਾਹਮਣੇ ਕਦੀ ਉਹ ਪੱਖ ਹੀ ਨਾ ਆਉਂਦਾ, ਅਗਰ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੀ ਨਾਲ ਸਮੂਹ ਟੀਮ ਉਸ ਦੇ ਉੱਤੇ ਜਦੋਜਹਿਦ ਨਾ ਕਰਦੇ। ਉਹਨਾਂ ਨੇ ਬਹੁਤ ਦਲੇਰੀ ਦੇ ਨਾਲ ਉਸ ਵਕਤ, 2006 ਦੀ ਗੱਲ ਹੈ ਜੀ, ਸਮਵੇਅਰ ਅਰਾਊਂਡ 2006, ਇਸ ਦਾ ਐਕਸਪੋਜ਼ਰ ਕੀਤਾ ਔਰ ਉਹਨਾਂ ਲੋਕਾਂ ਨੂੰ ਇਨਸਾਫ ਲੈ ਕੇ ਦਿੱਤਾ। ਹਾਈ ਕੋਰਟ ਤੱਕ ਗਏ, One man commission, I think probably Justice Garg the commission ਬਣਾਇਆ ਗਿਆ ਔਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕੰਪਨਸੇਸ਼ਨ ਦਵਾਈ ਗਈ। ਇੱਕ ਲੋਕ ਨੇ ਜਿਹੜੇ ਪੰਥ ਨੂੰ ਵਰਤਦੇ ਨੇ, ਇੱਕ ਲੋਕ ਨੇ ਜਿਹੜੇ ਪੰਥ ਦੇ ਹਿੱਤਾਂ ਦੇ ਵਾਸਤੇ ਆਪਣਾ ਸਭ ਕੁਝ ਦਾਅ ਤੇ ਲਾ ਦਿੰਦੇ। He was doing a very good job with a multinational company in Gurgaon. Manvinder Singh Giaspura ਨੂੰ ਆਪਣੀ ਨੌਕਰੀ ਗਵਾਉਣੀ ਪਈ, ਪਰ ਉਹ ਪਿੱਛੇ ਨਹੀਂ ਹਟਿਆ ਔਰ ਉਹਦੀ ਬਦੌਲਤ ਅੱਜ ਹੋਂਦ ਚੱਲਰ ਜਿਹੜਾ ਹਰਿਆਣੇ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਉਹਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ ਔਰ ਬਹੁਤ ਸਾਰੇ ਵੱਡੇ ਪੱਧਰ ਤੇ ਮੁਆਵਜ਼ਾ ਮਿਲਿਆ। ਇਸੇ ਤਰ੍ਹਾਂ ਹੀ ਸਾਡੀ ਆਪਣੀ ਪਾਰਟੀ ਪੰਜਾਬ ਏਕਤਾ ਪਾਰਟੀ ਦੇ ਮਾਸਟਰ ਬਲਦੇਵ ਸਿੰਘ ਜੀ ਜੈਤੋ, ਇਹ ਸਾਡੇ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ।
ਮਨਵਿੰਦਰ ਸਿੰਘ ਗਿਆਸਪੁਰਾ ਦੀ ਕਿੱਥੋਂ?
ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ, ਸੌਰੀ। ਮਨਵਿੰਦਰ ਸਿੰਘ ਗਿਆਸਪੁਰਾ ਲੋਕ ਇਨਸਾਫ ਪਾਰਟੀ ਦੇ ਕੈਂਡੀਡੇਟ ਹੋਣਗੇ, ਗੱਠਜੋੜ ਦੇ ਨਾਲ ਸਾਰੇ ਫਤਿਹਗੜ੍ਹ ਰਿਜ਼ਰਵ ਕਨਸਟੀਟੂਐਂਸੀ ਤੋਂ ਕੈਂਡੀਡੇਟ ਹੋਣਗੇ। ਮਾਸਟਰ ਬਲਦੇਵ ਸਿੰਘ ਜੀ ਜੈਤੋ, ਜਿਹੜੇ ਕਿ ਸਿਟਿੰਗ ਐਮਐਲਏ ਨੇ, ਜਿਨ੍ਹਾਂ ਨੇ ਬਹਾਦਰੀ ਦਿਖਾਉਂਦੇ ਹੋਏ, ਜਿਹੜੇ ਲੋਕ ਅਖੌਤੀ ਇਨਕਲਾਬੀ ਸੀ, ਜਿਨ੍ਹਾਂ ਨੇ ਪੰਜਾਬ ਦੇ ਨਸ਼ੇ ਦੇ ਤਸਕਰਾਂ ਤੇ ਮਾਫੀਆ ਤੋਂ ਗੋਡੇ ਟੇਕ ਕੇ ਮਾਫੀ ਮੰਗੀ ਔਰ ਆਪਣੇ ਸਾਰੀ ਆਈਡੀਓਲੋਜੀ ਨੂੰ ਛਿੱਕੇ ਤੇ ਟੰਗ ਦਿੱਤਾ, ਭਾਵ ਮੇਰਾ ਅਰਵਿੰਦ ਕੇਜਰੀਵਾਲ ਐਂਡ ਪਾਰਟੀ, ਉਹਨਾਂ ਦੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਸੀਟ ਦੀ ਪਰਵਾਹ ਨਾ ਕਰਦਿਆਂ ਹੋਇਆਂ, ਆਪਣੇ ਸੂਬੇ ਦੀ ਪਰਵਾਹ ਕਰਦਿਆਂ ਹੋਇਆਂ ਉਹਨਾਂ ਨੇ ਪੰਜਾਬ ਏਕਤਾ ਪਾਰਟੀ ਦਾ ਸਾਥ ਦਿੱਤਾ। ਉਹ ਸਾਡੇ ਉਮੀਦਵਾਰ ਫਰੀਦਕੋਟ ਰਿਜ਼ਰਵ ਕਨਸਟੀਟੂਐਂਸੀ ਤੋਂ ਹੋਣਗੇ। ਬਹੁਜਨ ਸਮਾਜ ਪਾਰਟੀ ਨੂੰ ਤਿੰਨ ਲੋਕ ਸਭਾ ਦੀਆਂ ਸੀਟਸ ਐਲੋਕੇਟ ਹੋਈਆਂ ਅੰਡਰ ਦਿਸ ਅਲਾਇੰਸ। ਉਹਨਾਂ ਤਿੰਨ ਸੀਟਸ ਦੇ ਵਿੱਚ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ, ਵਿਕਰਮ ਸਿੰਘ ਸੋਢੀ, ਜਿਹੜੇ ਕਿ ਅਨੰਦਪੁਰ ਸਾਹਿਬ ਦੇ ਬਸ਼ਿੰਦੇ ਨੇ ਔਰ ਸਾਡੇ ਨੈਸ਼ਨਲ ਲੈਵਲ ਦੇ ਪੋਲੋ ਪਲੇਅਰ ਰਹਿ ਚੁੱਕੇ ਨੇ। He has done lot of good social work in that area ਔਰ ਉਹ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹੋਣਗੇ ਅਨੰਦਪੁਰ ਸਾਹਿਬ ਤੋਂ। ਸਿਮਿਲਰਲੀ ਚੌਧਰੀ ਖੁਸ਼ੀ ਰਾਮ ਜੀ, ਜਿਹੜੇ ਕਿ ਰਿਟਾਇਰਡ ਆਈਏਐਸ ਅਫਸਰ ਨੇ, ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵਜੋਂ ਸਰਵ ਵੀ ਕੀਤਾ ਔਰ ਵੈਸੇ ਵੀ ਹੋਰ ਬਹੁਤ ਸਾਰੇ ਅਹੁਦਿਆਂ ਤੇ ਵਿਰਾਜਮਾਨ ਰਹਿ ਕੇ ਆਪਣੇ ਸੂਬੇ ਦੀ ਸੇਵਾ ਵੀ ਕੀਤੀ। ਉਹ ਬਹੁਜਨ ਸਮਾਜ ਪਾਰਟੀ ਵੱਲੋਂ ਹੁਸ਼ਿਆਰਪੁਰ ਰਿਜ਼ਰਵ ਕਨਸਟੀਟੂਐਂਸੀ ਦੇ ਉਮੀਦਵਾਰ ਹੋਣਗੇ। ਇਸੇ ਤਰ੍ਹਾਂ ਹੀ ਇੱਕ ਯੰਗ ਜਰਨਲਿਸਟ, ਜਿਨ੍ਹਾਂ ਨੇ ਜਰਨਲਿਜ਼ਮ ਦੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਬਲਵਿੰਦਰ ਕੁਮਾਰ ਜੀ, ਉਹ ਜਲੰਧਰ ਤੋਂ ਜਲੰਧਰ ਰਿਜ਼ਰਵ ਸੀਟ ਦੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋਣਗੇ।
ਹਾਲਾਂਕਿ ਪੀਡੀਏ ਵੱਲੋਂ ਕਈ ਥਾਵਾਂ ਤੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ, ਪਰ ਇਸ ਦੇ ਉਲਟ ਬਠਿੰਡਾ ਤੇ ਸੰਗਰੂਰ ਤੋਂ ਪਾਰਟੀ ਵੱਲੋਂ ਕੋਈ ਵੀ ਉਮੀਦਵਾਰ ਨੂੰ ਮੈਦਾਨ ਵਿੱਚ ਨਹੀਂ ਉਤਾਰਿਆ ਗਿਆ।
ਕੁਝ ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਪਾਰਟੀਆਂ ਨੂੰ ਐਲੋਕੇਟ ਕੀਤੀਆਂ ਗਈਆਂ, ਜਿਹੜੀਆਂ ਕਿ within the next few days ਉਹ ਸੀਟਸ ਦੇ ਉੱਤੇ ਇਹ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਕਰੇਗੀ। ਉਹਨਾਂ ਸੀਟਸ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ ਨੂੰ ਫਿਰੋਜ਼ਪੁਰ ਦੀ ਸੀਟ ਐਲੋਕੇਟ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਆਰਐਮਪੀਆਈ ਪਾਸਲਾ ਸਾਹਿਬ ਦਾ ਜਿਹੜਾ ਹੈ party, Revolutionary Marxist Party of India, ਇਹਨਾਂ ਨੂੰ ਗੁਰਦਾਸਪੁਰ ਦੀ ਸੀਟ ਐਲੋਕੇਟ ਕੀਤੀ ਗਈ ਹੈ under the Punjab Democratic Alliance। ਇਹਨਾਂ ਦੀ ਪਾਰਟੀ ਨੇ ਉੱਥੇ ਹਾਲ ਹੀ ਵਿੱਚ 2017 ਵਿੱਚ ਅਸੈਂਬਲੀ ਇਲੈਕਸ਼ਨਾਂ, ਪਾਰਟਿਕੂਲਰਲੀ ਭੋਆ ਤੇ ਦੀਨਾਨਗਰ ਜਾਂ ਹੋਰਨਾਂ ਏਰੀਆਜ਼ ਵਿੱਚ ਅਸੈਂਬਲੀ ਇਲੈਕਸ਼ਨਾਂ ਲੜ ਕੇ ਸਤਿਕਾਰਯੋਗ ਵੋਟ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ। ਵੈਸੇ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ, ਪਾਰਟੀਆਂ ਨੇ, ਸੀਪੀਆਈ ਤੇ ਆਰਐਮਪੀਆਈ, ਇਹ ਲੋਕਾਂ ਦੇ ਇਸ਼ੂਜ਼ ਲਈ ਅਰਸੇ ਤੋਂ ਜੂਝ ਰਹੀਆਂ ਨੇ, ਅਰਸੇ ਤੋਂ ਜੂਝ ਰਹੀਆਂ, and they have never compromised ideology and principles when it comes to the nation or when it comes to the state. ਇਸੇ ਤਰ੍ਹਾਂ ਹੀ ਲੋਕ ਇਨਸਾਫ ਪਾਰਟੀ ਦੀ ਜਿਹੜੀ ਦੂਸਰੀਆਂ ਸੀਟਾਂ ਨੇ, ਉਹਨਾਂ ਵਿੱਚ ਲੁਧਿਆਣਾ ਐਲੋਕੇਟ ਹੋਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ ਔਰ ਇਹਨਾਂ ਨੂੰ ਇੱਕ ਸੀਟ ਅੰਮ੍ਰਿਤਸਰ ਦੀ ਐਲੋਕੇਟ ਕੀਤੀ ਗਈ ਹੈ ਬੈਂਸ ਸਾਹਿਬ ਦੀ ਪਾਰਟੀ ਨੂੰ। ਔਰ ਇਸੇ ਤਰ੍ਹਾਂ ਹੀ ਸਾਡੀ ਪਾਰਟੀ ਨੂੰ ਦੂਸਰੀ ਸੀਟ ਜਿਹੜੀ ਅਸੀਂ ਫਿਲਹਾਲ ਲਈ ਸੀਗੀ, ਉਹ ਤੀਸਰੀ ਸੀਟ ਜਿਹੜੀ ਆ, ਉਹ ਪੰਜਾਬ ਏਕਤਾ ਪਾਰਟੀ ਦੀ, ਉਹ ਬਠਿੰਡਾ ਹੈ। ਇਹ ਜਿਹੜੀਆਂ ਸੀਟਸ ਹੈ, ਇਹਦੇ ਤੇ ਹਲੇ ਕੈਂਡੀਡੇਟਸ ਅਨਾਉਂਸ ਨਹੀਂ ਕੀਤੇ ਗਏ। Sangrur has been left open. ਉਹਦੇ ਕੁਝ ਸਪੈਸ਼ਲ ਸਰਕਮਸਟੈਂਸਸ ਨੇ। ਅਸੀਂ ਉਹਦੇ ਵਿੱਚ ਮਜ਼ਬੂਤੀ ਦੇ ਨਾਲ ਠੋਸ ਤੇ ਨਿੱਗਰ ਉਮੀਦਵਾਰ ਉਤਾਰ ਕੇ ਤੇ ਜਿਹੜੇ ਫਰਜ਼ੀ ਇੱਥੇ ਪੰਜਾਬ ਦੇ ਵਿੱਚ ਇਨਕਲਾਬ ਦੇ ਨਾਅਰੇ ਲਾਉਂਦੇ ਰਹੇ, ਅਸੀਂ ਇਨਸ਼ੋਰ ਕਰਾਂਗੇ ਕਿ ਕਾਂਗਰਸ ਡਿਫੀਟ ਹੋਵੇ, ਅਕਾਲੀ ਦਲ ਡਿਫੀਟ ਹੋਵੇ ਔਰ ਉਸ ਸੀਟ ਦੇ ਉੱਤੇ ਫਰਜ਼ੀ ਇਨਕਲਾਬੀ ਵੀ ਜਿਹੜੇ ਡਿਫੀਟ ਕੀਤੇ ਜਾਣ। ਸੋ ਇਸ ਲਈ ਸੰਗਰੂਰ ਨੂੰ ਹਲੇ for the time being open ਰੱਖਿਆ ਗਿਆ ਵਾ।
ਪਰ ਦੂਜੇ ਪਾਸੇ ਖਹਿਰਾ ਵੱਲੋਂ ਖੁਦ ਨੂੰ ਅਕਾਲੀ ਆਗੂ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਮੈਦਾਨ 'ਚ ਉਤਾਰਨ ਦੇ ਸੰਕੇਤ ਵੀ ਦਿੱਤੇ ਗਏ ਨੇ।
ਦੇਖੋ, ਗੱਲ ਇਹ ਹੈਗਾ ਕਿ ਮੈਂ ਅਗਰ ਅਸੀਂ ਮੇਰੀ ਪਾਰਟੀ ਫੈਸਲਾ ਕਰਦੀ ਆ ਮੇਰੇ ਲੜਨ ਦਾ, ਤਾਂ ਮੇਰੇ ਲੜਨ ਦਾ ਮਕਸਦ ਹੈਗਾ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਤਬਾਹ ਕੀਤਾ, ਜਿਨ੍ਹਾਂ ਨੇ ਪੰਜ ਪੰਜ ਵਾਰ ਜਿਨ੍ਹਾਂ ਦੇ ਪਰਿਵਾਰ ਨੇ ਚੀਫ ਮਿਨਿਸਟਰ ਬਣ ਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋਹੜ ਵਾੜਿਆ। ਅੱਜ ਹੀ ਸਿਮਰਜੀਤ ਸਿੰਘ ਬੈਂਸ ਆਨਲਾਈਨ ਨਸ਼ਾ ਪਰਚੇਜ਼ ਕਰਕੇ ਆਏ ਨੇ ਓਪਨ ਮਾਰਕੀਟ ਵਿੱਚ ਲੁਧਿਆਣਾ ਚੀਮਾ ਮੰਡੀ ਦੇ ਵਿੱਚ। ਸਾਡੇ ਬੱਚੇ ਮਰ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ। ਬਠਿੰਡੇ ਦੇ ਵਿੱਚ ਮੈਂ ਬਹੁਤ ਸਾਰੇ ਡਰੱਗ ਪੀੜਤ ਮੌਤਾਂ ਦੇ ਘਰਾਂ ਦੇ ਵਿੱਚ ਜਾ ਕੇ ਆਇਆ ਵਾਂ। ਸਾਡੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਬੱਚੇ ਬੇਰੋਜ਼ਗਾਰ ਟੈਂਕੀਆਂ ਤੇ ਹਸਪਤਾਲਾਂ ਦੀਆਂ ਛੱਤਾਂ ਤੋਂ ਛਾਲਾਂ ਮਾਰ ਕੇ ਲੱਤਾਂ ਬਾਹਾਂ ਤੇ ਚੂਲੇ ਤੁੜਾ ਰਹੇ ਨੇ। ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ ਤੇ ਮਜਬੂਰ ਕਰ ਦਿੱਤੇ ਇਸ ਪਰਿਵਾਰ ਨੇ। ਔਰ ਇਸ ਤੋਂ ਇਲਾਵਾ ਜੋ ਰੈਂਪੈਂਟ ਕਰਪਸ਼ਨ ਕੀਤੀ, ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀਆਂ ਬਣਾਈ, ਜਿਹਦੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਜਾਂਚ ਨਹੀਂ ਕੀਤੀ, ਨਾ ਨਸ਼ੇ ਦੇ ਤਸਕਰਾਂ ਦੇ ਖਿਲਾਫ ਕੀਤੀ ਤੇ ਨਾ ਹੀ ਕਿਸੇ ਇਲ ਗੋਟਨ ਵੈਲਥ ਦੇ ਖਿਲਾਫ ਕੀਤੀ। ਸੋ ਮੇਰਾ ਮਕਸਦ ਉਹਨਾਂ ਨੂੰ ਚੁਣੌਤੀ ਦੇਣਾ ਹੈ। ਪਰ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਹਰਸਿਮਰਤ ਕੌਰ ਨੂੰ ਕਿ ਮੈਨੂੰ ਪਤਾ ਲੱਗ ਰਿਹਾ ਵਾ ਕਿ ਉਹ ਬਠਿੰਡਾ ਛੱਡ ਕੇ ਫਿਰੋਜ਼ਪੁਰ ਜਾ ਰਹੇ ਨੇ। ਸੋ ਉਹਨਾਂ ਨੂੰ ਡਿਸਾਈਡ ਕਰ ਲੈਣ ਦਿਓ ਪਹਿਲਾਂ ਕਿ ਉਹ ਕਿੱਥੋਂ ਲੜਨਾ ਚਾਹੁੰਦੇ ਨੇ, ਕੀ ਉਹ ਬਠਿੰਡੇ ਤੋਂ ਭੱਜ ਰਹੇ ਨੇ, ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਰਹੇ ਨੇ। ਉਸ ਤੋਂ ਬਾਅਦ ਸਾਡਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਅਤੇ ਮੇਰੀ ਆਪਣੀ ਪਾਰਟੀ ਪੰਜਾਬ, ਸਾਡੀ ਆਪਣੀ ਪਾਰਟੀ ਪੰਜਾਬ ਏਕਤਾ ਪਾਰਟੀ ਇਹਦੇ ਤੇ ਢੁਕਵਾਂ ਫੈਸਲਾ ਢੁਕਵੇਂ ਸਮੇਂ ਤੇ ਲਏਗੀ।
ਖਹਿਰਾ ਸਾਹਿਬ, ਜੇ ਹਰਸਿਮਰਤ ਫਿਰੋਜ਼ਪੁਰ ਚਲੇ ਜਾਂਦੀ ਆ ਤਾਂ ਫਿਰ ਸੀਟ ਕੋਈ ਅਦਲਾ ਬਦਲ ਵੀ ਹੋ ਸਕਦੀ ਆ ਤੁਸੀਂ ਉੱਥੇ ਜਾਣ ਵਾਸਤੇ?
ਨਹੀਂ, ਜਿਹੜਾ ਆਦਮੀ ਆਪਣੀ ਸੀਟ ਹੀ ਛੱਡ ਕੇ ਭੱਜ ਗਿਆ, ਉਹ ਤਾਂ ਫਿਰ ਮਤਲਬ ਪਹਿਲੀ ਤਾਂ ਉਹਦੀ ਮੋਰਲ ਡਿਫੀਟ ਹੋ ਚੁੱਕੀ ਹੈ। ਜਿਹੜਾ ਨੇ ਕਹਿੰਦੇ ਆ ਕਿ ਅਸੀਂ ਸਾਰਾ ਜ਼ੋਰ ਉੱਥੇ ਲਾਤਾ, ਸਾਰੀ ਦੌਲਤ ਉੱਥੇ ਝੋਕ ਦਿੱਤੀ ਔਰ ਇੰਨਾ ਭ੍ਰਿਸ਼ਟਾਚਾਰ ਉਡਾਇਆ ਪਿਛਲੀ ਵਾਰ, ਜੋ ਸੀਟਾਂ ਪੈਸੇ ਵੰਡੇ ਗਏ, ਜੋ ਸ਼ਰਾਬਾਂ ਤੇ ਡੋਡੇ ਵੰਡੇ ਗਏ, ਉਹ ਉਹਨਾਂ ਦੀ ਮੋਰਲ ਡਿਫੀਟ ਹੋਵੇਗੀ। After that we will decide what to do.
ਇਸ ਤੋਂ ਇਲਾਵਾ ਖਹਿਰਾ ਵੱਲੋਂ ਟਕਸਾਲੀ ਅਕਾਲੀਆਂ ਤੇ ਵੀ ਤਿੱਖੇ ਸ਼ਬਦੀ ਵਾਰ ਕੀਤੇ ਗਏ। ਖਹਿਰਾ ਮੁਤਾਬਿਕ ਸਿਰਫ ਦੋ ਸੀਟਾਂ ਕਾਰਨ ਹੀ ਟਕਸਾਲੀਆਂ ਦਾ ਗੱਠਜੋੜ ਕਿਸੇ ਵੀ ਪਾਰਟੀ ਨਾਲ ਨਹੀਂ ਹੋ ਸਕਿਆ। ਖਹਿਰਾ ਨੇ ਵੀ ਸਾਫ਼ ਕੀਤਾ ਹੈ ਕਿ ਜੇਕਰ ਉਹਨਾਂ ਦਾ ਗੱਠਜੋੜ ਹੁਣ ਵੀ ਟਕਸਾਲੀਆਂ ਨਾਲ ਹੁੰਦਾ ਹੈ ਤਾਂ ਵੀ ਉਹ ਸੀਟਾਂ ਵਿੱਚ ਕਿਸੇ ਕਿਸਮ ਦਾ ਕੋਈ ਬਦਲਾਅ ਨਹੀਂ ਕਰਨਗੇ। ਦੱਸ ਦਈਏ, SUKHPAL KHAIRA ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਅਤੇ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ ਸਿੰਘ ਬੈਂਸ ਵੀ ਹਾਜ਼ਰ ਰਹੇ। Bureau report, Punjabi Lok channel.